ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog, ਤੇ ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਟਿਪਸ ਲੈ ਕੇ ਆਉਂਦੇ ਹਾਂ ਤੇ ਤੁਹਾਨੂੰ ਅੱਜ ਦੱਸਦੇ ਹਾਂ ਸੋਹਣੀ ਜਿਹੀ night cream, ਜਿਹੜੀ ਤੁਸੀਂ ਨਾਈਟ ਨੂੰ ਲਗਾ ਸਕਦੇ ਹੋ। ਜਿਵੇਂ ਹੁਣ ਗਰਮੀਆਂ ਸਟਾਰਟ ਨੇ, ਸਾਰਿਆਂ ਨੂੰ ਇਹੀ ਹੁੰਦਾ ਕਿ ਕਿਹੜਾ ਮੋਇਸਚਰਾਈਜ਼ਰ ਲਗਾਈਏ, ਕਿਹੜੀ ਕਰੀਮ ਲਗਾਈਏ ਕਿ ਜਿਹੜੀ ਸਾਡੀ ਸਕਿਨ ਨੂੰ ਇੱਕਦਮ ਵਧੀਆ ਬਣਾ ਕੇ ਰੱਖੇ। ਜੇ ਜਿਵੇਂ ਕਾਲਾਪਨ ਆ ਜਾਂਦਾ ਹੈ ਜਾਂ ਸਾਡੇ ਰਿੰਕਲ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਸਾਡੇ ਜਿਹੜਾ ਹੁੰਦਾ ਹੈ ਟੈਨ ਟੈਨ ਦੀ ਪ੍ਰੋਬਲਮ ਆ ਜਾਂਦੀ ਹੈ, ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ, ਬਹੁਤ ਤਰ੍ਹਾਂ ਦੀ ਖਾਰਜ ਖੁਜਲੀ ਸਾਡੇ ਫੇਸ ਤੇ ਹੋਣ ਲੱਗ ਜਾਂਦੀ ਹੈ, ਰੁੱਖੀ ਸੁੱਖੀ ਸਕਿਨ ਹੋਣ ਲੱਗ ਜਾਂਦੀ ਹੈ। ਤੁਹਾਨੂੰ ਮੈਂ ਇੱਕ ਬਹੁਤ ਵਧੀਆ ਕਰੀਮ ਜਿਹੜੀ ਹੈ ਬਣਾਉਣਾ ਸਿਖਾਉਂਦੀ ਹਾਂ ਤੇ ਲਗਾਉਣਾ ਵੀ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਤੁਸੀਂ ਬਣਾਉਣੀ ਹੈ ਤੇ ਕਿਸ ਤਰੀਕੇ ਨਾਲ ਲਗਾਉਣੀ ਹੈ। ਵੀਡੀਓ ਪੂਰੀ ਦੇਖਣਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਔਰ ਲਾਈਕ ਕਰ ਦਿਓ ਫਟਾਫਟ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸੋਹਣੀ ਜਿਹੀ ਕਰੀਮ ਕਿੱਦਾਂ ਬਣਾਉਣੀ ਹੈ, ਠੀਕ ਹੈ। ਤੇ ਸੋਹਣੀ ਕਰੀਮ ਬਣਾਉਣ ਲਈ ਮੈਂ ਨਾ ਰਾਤ ਦੇ ਚਾਵਲ, ਮਤਲਬ ਕਿ ਅਠਤਾਲੀ ਘੰਟੇ ਹੋ ਗਏ ਸੀਗੇ ਚਾਵਲ ਭਿਗੋ ਕੇ ਰੱਖੇ ਨੇ। ਅਠਤਾਲੀ ਘੰਟੇ ਜਾਣੀ ਕਿ ਦੋ ਦਿਨ ਚਾਵਲਾਂ ਨੂੰ ਭੇ ਕੇ ਰੱਖਣਾ। ਸਿਰਫ ਇੱਕ ਚਮਚਾ ਕੁ ਭੇ ਕੇ ਰੱਖ ਲਓ, ਥੋੜ੍ਹਾ ਜਿਹਾ ਉਹਦੇ 'ਚ ਪਾਣੀ ਪਾ ਕੇ, ਚਾਹੇ ਤੁਸੀਂ ਗੁਲਾਬ ਜਲ ਪਾ ਲਓ। ਮੈਂ ਉਹਦੇ ਵਿੱਚ ਗੁਲਾਬ ਜਲ ਪਾ ਕੇ ਨਾ ਚੰਗੀ ਤਰ੍ਹਾਂ ਚਾਵਲਾਂ ਨੂੰ ਧੋ ਕੇ ਗੁਲਾਬ ਜਲ ਪਾ ਕੇ ਤੇ ਚਾਵਲ ਭੇ ਕੇ ਰੱਖੇ ਸੀ। ਤੇ ਉਹ ਜਿਹੜਾ ਗੁਲਾਬ ਜਲ ਹੈ ਨਾ, ਦੇਖੋ ਮੈਂ ਹੁਣ ਇਹਨੂੰ ਉਤਾਰ ਕੇ ਲੈ ਆਈ ਹਾਂ, ਠੀਕ ਹੈ। ਚਾਵਲ ਨਹੀਂ ਪਾਣੇ, ਸਿਰਫ ਜਿਹੜਾ ਉਹਦਾ ਪਾਣੀ ਹੈ ਨਾ ਉਹੀ ਲੈਣਾ ਹੈ। ਇਸ ਪਾਣੀ ਦੇ ਵਿੱਚ ਚਾਵਲਾਂ ਦਾ ਜਿੰਨਾ ਵੀ ਅਸਰ, ਜਿੰਨੇ ਉਹਦੇ ਗੁਣ ਨੇ, ਸਾਰੇ ਆ ਗਏ ਨੇ, ਕਿਉਂਕਿ ਜਿਹੜੇ ਚਾਵਲ ਹੁੰਦੇ ਨੇ ਨਾ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੇ ਨੇ। ਤੇ ਇਹਦੀ ਜਿਹੜੀ ਕਰੀਮ ਹੁੰਦੀ ਹੈ ਨਾ, night cream ਵਿੱਚ ਇਸਤੇਮਾਲ ਬਹੁਤ ਜ਼ਿਆਦਾ ਹੁੰਦਾ ਹੈ, ਜਿਹਦੇ ਨਾਲ ਸਾਡੀ ਸਕਿਨ ਗੋਰੀ ਚਿੱਟੀ ਰਹਿੰਦੀ ਹੈ ਤੇ ਸਾਡੀ ਟੈਨ ਠੀਕ ਹੁੰਦੀ ਹੈ। ਦੋ ਦਿਨ ਤੁਸੀਂ ਸਿਰਫ ਇੱਕ ਚਮਚਾ ਚਾਵਲ, ਉਹਦੇ ਵਿੱਚ ਤਿੰਨ ਚਾਰ ਚਮਚੇ ਜਿਹੜੇ ਹੈ ਨਾ ਗੁਲਾਬ ਜਲ ਦੇ ਪਾ ਕੇ ਉਹਨੂੰ ਭਿਓ ਕੇ ਰੱਖ ਦਿਓ। ਚਾਹੇ ਸਿੰਪਲ ਪਾਣੀ ਜਿਹੜਾ ਤੁਸੀਂ ਉਹ ਪਾ ਕੇ ਰੱਖ ਸਕਦੇ, ਵੈਸੇ ਗੁਲਾਬ ਜਲ ਪਾਓਗੇ ਤਾਂ ਸਭ ਤੋਂ ਵਧੀਆ ਹੋਵੇਗਾ, ਠੀਕ ਹੈ। ਚੰਗੀ ਤਰ੍ਹਾਂ ਚਾਵਲਾਂ ਨੂੰ ਧੋ ਲੈਣਾ ਤੇ ਦੇਖੋ ਹੈ ਪਾਣੀ ਹੋ ਗਿਆ ਰੈਡੀ, ਠੀਕ ਹੈ। ਪਾਣੀ ਤਿਆਰ ਹੋ ਗਿਆ। ਇੱਥੇ ਆਪਾਂ ਦੋ ਚਮਚੇ ਪਾਣੀ ਦੇ ਲੈ ਲਏ ਨੇ। ਹੁਣ ਇਹਦੇ ਵਿੱਚ ਕੀ ਕੀ ਪਾਣਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਇਹਦੇ ਵਿੱਚ ਪਾਣੀ ਆਪਾਂ ਐਲੋਵੀਰਾ, ਐਲੋਵੀਰਾ ਜਿਹੜੀ ਹੁੰਦੀ ਹੈ ਨਾ ਸੈਂਡਲਵੁੱਡ, ਬਹੁਤ ਵਧੀਆ ਹੁੰਦੀ ਹੈ, ਯਾਨੀ ਕਿ ਚੰਦਨ ਦੀ ਜਿਹੜੀ ਹੁੰਦੀ ਹੈ ਨਾ, ਠੰਡੀ ਹੁੰਦੀ ਹੈ ਗਰਮੀਆਂ ਲਈ ਤੇ ਬਹੁਤ ਵਧੀਆ ਹੁੰਦੀ ਹੈ ਸਾਡੀ ਸਕਿਨ ਲਈ, ਠੀਕ ਹੈ। ਜਿੰਨੀ ਕਿ ਤੁਸੀਂ ਬਣਾਉਣੀ ਹੈ, ਜਿੰਨੀ ਕਿ ਰਿਕਾਰਡਿੰਗ ਬਣਾਉਣੀ ਤੁਸੀਂ ਓਨੀ ਪਾ ਸਕਦੇ ਹੋ, ਠੀਕ ਹੈ। ਜਿਵੇਂ ਮੈਂ ਦੋ ਚਮਚ ਪਾਣੀ ਦੇ ਪਾਏ ਤੇ ਇੱਕ ਚਮਚੇ ਦੇ ਵਿੱਚ ਮੈਂ ਪਾ ਲੈਣੀ ਹੈ aloe vera gel. Sandalwood gel ਜਿਹੜੀ ਐਲੋਵੀਰਾ ਹੁੰਦੀ ਹੈ ਨਾ, ਬਹੁਤ ਵਧੀਆ ਹੁੰਦੀ ਹੈ ਗਰਮੀਆਂ ਲਈ ਖਾਸ ਕਰਕੇ, ਕਿਉਂਕਿ ਇਹ ਠੰਡਕ ਦਿੰਦੀ ਹੈ ਤੇ ਸਾਡੀ ਸਕਿਨ ਨੂੰ ਵੀ ਇੱਕਦਮ ਬ੍ਰਾਈਟ ਤੇ ਇੱਕਦਮ ਨਿਖਾਰ ਦਿੰਦੀ ਹੈ, ਠੀਕ ਹੈ। ਐਲੋਵੀਰਾ ਪਾ ਲਿਆ। ਦੂਸਰਾ ਤੁਸੀਂ ਕੀ ਪਾਣਾ? ਵਿਟਾਮਿਨ ਈ ਦਾ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ, ਸਾਡੀ ਸਕਿਨ ਨੂੰ ਮੋਇਸਚਰਾਈਜ਼ਰ ਬਣਾ ਕੇ ਰੱਖਦਾ, ਸਾਡੀ ਸਕਿਨ ਤੇ ਕਈ ਵੀ ਪ੍ਰੋਬਲਮਾਂ ਹੁੰਦੀਆਂ ਨੇ ਉਹਨੂੰ ਠੀਕ ਕਰਨ ਵਿੱਚ ਕੰਮ ਕਰਦਾ ਹੈ। ਤੇ ਇਸ ਤਰੀਕੇ ਨਾਲ, ਕਿਉਂਕਿ ਮੈਂ ਹਫਤੇ ਦੇ ਵਿੱਚ ਸਿਰਫ ਦੋ ਕੈਪਸੂਲ ਜਿਹੜੇ ਖਾਂਦੀ ਵੀ ਹੁੰਦੀ ਹਾਂ, ਇਹਦੇ ਨਾਲ ਖਾਣ ਨਾਲ ਕੀ ਹੁੰਦਾ, ਸਾਡੇ ਜਿਹੜੀ ਹੇਅਰ ਫੋਲ ਦੀ ਪ੍ਰੋਬਲਮ ਹੁੰਦੀ ਉਹ ਵੀ ਠੀਕ ਹੁੰਦੀ ਹੈ, ਸਾਡੇ ਹੇਅਰ ਵਾਸਤੇ ਬਹੁਤ ਵਧੀਆ ਹੁੰਦੇ ਨੇ, ਹੇਅਰ ਮਜ਼ਬੂਤ ਰਹਿੰਦੇ ਨੇ ਔਰ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ। ਇਸ ਕਰਕੇ ਹਫਤੇ ਵਿੱਚ ਮੈਂ ਦੋ ਕੈਪਸੂਲ ਖਾਂਦੀ ਹਾਂ, ਜ਼ਿਆਦਾ ਨਹੀਂ ਖਾਣੇ ਚਾਹੀਦੇ, ਹਫਤੇ 'ਚ ਸਿਰਫ ਦੋ ਕੈਪਸੂਲ ਖਾਣੇ ਨੇ। ਤੇ ਫਿਰ ਤੁਸੀਂ ਕੀ ਪਾਣਾ ਹੈ?
ਵਰਜਨ ਆਇਲ। ਦੇਖੋ, ਇਹ ਹੈਗਾ ਇਹ ਓਇਲੀ ਆਇਲ, ਠੀਕ ਹੈ। ਇਹ ਵਰਜਨ ਹੈ, ਸਿਰਫ ਫੇਸ ਲਈ ਹੁੰਦਾ ਹੈ। ਇੱਕ ਤਾਂ ਹੁੰਦਾ ਹੈ ਨਾ ਜੈਤੂਨ ਦਾ ਤੇਲ, ਅਰੰਡੀ ਦਾ ਤੇਲ, ਜਿਹਨੂੰ ਆਪਾਂ ਕਈ ਭਾਸ਼ਾ 'ਚ ਬੋਲਦੇ ਨੇ, ਤੜਕੇ ਦੇ ਕੰਮ 'ਚ ਆਉਂਦਾ, ਜਿਵੇਂ ਆਪਾਂ ਤੜਕਾ ਸਬਜ਼ੀ ਨੂੰ ਲਾ ਕੇ ਹਾਰਟ ਵਾਸਤੇ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਤੜਕਾ ਲਗਾ ਕੇ ਆਪਾਂ ਉਹ ਸਬਜ਼ੀ ਵਿੱਚ ਤੇ ਉਹਨੂੰ ਇਸਤੇਮਾਲ ਕਰਦੇ ਹਾਂ, ਚਾਹੇ ਤੁਸੀਂ ਸਿਰ ਨੂੰ ਵੀ ਲਗਾ ਲੈਂਦੇ ਹੋ। ਇਹ ਹੈਗਾ olive oil, virgin olive oil ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਮੀਸ਼ੋ ਤੋਂ ਮਿਲ ਜਾਵੇਗਾ ਤੇ ਇਹਦਾ ਲਿੰਕ ਮੈਂ ਦੇ ਦਵਾਂਗੀ ਹਾਂ ਡਿਸਕ੍ਰਿਪਸ਼ਨ 'ਚ। ਥੋੜਾ ਜਿਹਾ ਤੁਸੀਂ ਅੱਧਾ ਕੁ ਚਮਚਾ ਤੁਸੀਂ ਇਹ ਪਾ ਲੈਣਾ। ਇਹਦੇ ਨਾਲ ਕੀ ਹੁੰਦਾ, ਸਾਡੀ ਸਕਿਨ ਜਿਹੜੀ ਇੱਕਦਮ ਬ੍ਰਾਈਟ ਤੇ ਇੱਕਦਮ ਸੋਹਣੀ ਸੁਨੱਖੀ ਰਹਿੰਦੀ ਹੈ ਤੇ ਇੱਕਦਮ ਨਾ ਮਤਲਬ ਕਿ ਜਿੱਦਾਂ ਮੋਇਸਚਰਾਈਜ਼ਰ ਹੋਣਾ ਚਾਹੀਦਾ ਸਾਡੀ ਸਕਿਨ ਵਿੱਚ, ਉਹਨੂੰ ਲੋਕ ਕਰ ਦਿੰਦੀ ਮੋਇਸਚਰਾਈਜ਼ਰ ਨੂੰ, ਤੇ ਬਹੁਤ ਹੀ ਵਧੀਆ ਜੀ ਇਹ ਬਿਊਟੀਫੁਲ ਕਰੀਮ ਬਣ ਕੇ ਹੋ ਜਾਂਦੀ ਹੈ ਰੈਡੀ। ਦੇਖੋ, ਚਾਰ ਚੀਜ਼ਾਂ ਪਾਈਆਂ ਨੇ। ਵਿਟਾਮਿਨ ਈ ਦਾ ਕੈਪਸੂਲ ਦੋ ਚਮਚ ਇੱਥੇ ਮੈਂ ਪਾਇਆ ਹੈਗਾ, ਚਾਵਲਾਂ ਦਾ ਪਾਣੀ, ਯਾਨੀ ਕਿ ਗੁਲਾਬ ਜਲ ਜਿਹੜਾ ਮੈਂ ਭੇ ਕੇ ਰੱਖੇ ਸੀ ਚਾਵਲ, ਇੱਕ ਚਮਚ ਐਲੋਵੇਰਾ ਪਾ ਲਈ। ਜਿੰਨੀ ਵੀ ਤੁਸੀਂ ਕੁਆਂਟੀਟੀ ਵਿੱਚ ਬਣਾਉਣਾ ਚਾਹੁੰਦੇ ਹੋ, ਓਨਾ ਤੁਸੀਂ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਤੇ ਆਹ ਦੇਖੋ, ਬਣ ਕੇ ਹੋ ਗਈ ਹੈ ਰੈਡੀ। ਇਹ ਮੇਰੀ ਚਾਰ ਪੰਜ ਦਿਨ ਦੀ ਕਰੀਮ ਬਣ ਕੇ ਹੋ ਗਈ ਹੈ ਰੈਡੀ। ਕੋਈ ਵੀ ਤੁਸੀਂ ਛੋਟੀ ਜਿਹੀ ਡੱਬੀ, ਕੋਈ ਵੀ ਖਾਲੀ ਡੱਬੀ ਚਾਹੇ ਹੋਵੇ ਕੰਚ ਦੀ ਕੋਈ ਵੀ, ਉਹਦੇ ਵਿੱਚ ਤੁਸੀਂ ਸਟੋਰ ਕਰਕੇ ਇਹਨੂੰ ਰੱਖ ਲੈਣਾ ਹੈ। ਬਹੁਤ ਹੀ ਪਿਆਰੀ, ਬਹੁਤ ਹੀ ਬਿਊਟੀਫੁਲ ਕਰੀਮ ਬਣ ਕੇ ਹੋ ਗਈ ਹੈ ਰੈਡੀ। ਤੇ ਤੁਸੀਂ ਲਗਾਉਣਾ ਕਿਸ ਟਾਈਮ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਇਸ ਕਰਕੇ ਇਦਾਂ ਤੁਸੀਂ ਇਹਨੂੰ ਸਟੋਰ ਕਰਕੇ ਇਹ ਕਰੀਮ ਨੂੰ ਰੱਖ ਸਕਦੇ ਹੋ ਇਦਾਂ, ਠੀਕ ਹੈ। ਆ ਦੇਖੋ, ਕਿੰਨੀ ਪਿਆਰੀ ਕਰੀਮ ਜਿਹੜੀ ਸਾਡੀ ਬਣ ਕੇ ਰੈਡੀ ਹੋ ਗਈ ਹੈ, ਠੀਕ ਹੈ। ਮੈਂ ਸਾਰੀ ਇਹਦੇ ਵਿੱਚ ਸਟੋਰ ਕਰ ਲਵਾਂਗੀ। ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਲਗਾਉਣਾ ਕਿੱਦਾਂ ਹੈ। ਬਹੁਤ ਵਧੀਆ ਕਰੀਮ ਜਿਹੜੀ ਹੈ ਬਣ ਕੇ ਹੋ ਗਈ ਹੈ ਰੈਡੀ, ਠੀਕ ਹੈ। ਐਲੋਵੇਰਾ ਤੁਸੀਂ ਦੇਖ ਸਕਦੇ ਹੋ, ਸੈਂਡਲਵੁੱਡ ਐਲੋਵੇਰਾ, ਯਾਨੀ ਕਿ ਚੰਦਨ ਵਾਲਾ ਐਲੋਵੇਰਾ। ਇਹ ਖਾਸ ਕਰਕੇ ਗਰਮੀਆਂ ਵਿੱਚ ਬਹੁਤ ਵਧੀਆ ਹੁੰਦਾ ਸਾਡੀ ਸਕਿਨ ਲਈ, ਠੀਕ ਹੈ। ਔਰ ਤੁਸੀਂ ਕੀ ਕਰਨਾ ਹੈ, ਸ਼ਾਮ ਨੂੰ ਜਦੋਂ ਤੁਹਾਡਾ ਫੇਸ ਤੁਸੀਂ ਫ੍ਰੀ ਹੁੰਦੇ ਹੋ, ਫੇਸ ਨੂੰ ਸਾਫ਼ ਕਰ ਲੈਣਾ, ਧੋ ਲੈਣਾ ਹੈ, ਮੇਕਅਪ ਸਾਰਾ ਉਤਾਰ ਲੈਣਾ। ਮੇਕਅਪ ਤੁਸੀਂ ਕਿੱਦਾਂ ਉਤਾਰਨਾ? ਡਾਇਰੈਕਟਲੀ ਪਾਣੀ ਦੇ ਨਾਲ ਨਾ ਉਤਾਰਿਆ ਕਰੋ, ਤੁਸੀਂ ਨਾਰੀਅਲ ਦਾ ਤੇਲ ਹੱਥਾਂ ਨੂੰ ਲਗਾ ਲਿਆ ਕਰੋ, ਚਾਹੇ ਇਹੀ ਤੇਲ ਜਿਹੜਾ ਹੈਗਾ ਹੈ, ਇਹੀ ਹੱਥਾਂ ਨੂੰ ਲਗਾ ਕੇ, ਇਸ ਤਰੀਕੇ ਨਾਲ ਹੱਥਾਂ ਨੂੰ ਲਗਾ ਕੇ ਚੰਗੀ ਤਰ੍ਹਾਂ ਆਪਣੇ ਨਾ ਫੇਸ ਨੂੰ ਮਸਾਜ ਕਰਿਆ ਕਰੋ। ਉਸ ਤੋਂ ਬਾਅਦ ਕੋਈ ਵੀ ਤੁਸੀਂ ਰੁਮਾਲ ਚਾਹੇ ਕੋਟਨ ਲੈ ਲਓ, ਉਹਨੂੰ ਸਾਫ਼ ਕਰੋ ਚੰਗੀ ਤਰ੍ਹਾਂ। ਫਿਰ ਤੁਸੀਂ ਜਾ ਕੇ ਆਪਣੇ ਫੇਸ ਨੂੰ ਜਿਹੜਾ ਵੀ ਤੁਸੀਂ ਫੇਸ ਵਾਸ਼ ਇਸਤੇਮਾਲ ਕਰਦੇ ਉਹਦੇ ਨਾਲ ਜਾ ਕੇ ਕਰ ਸਕਦੇ ਹੋ। ਵੈਸੇ ਤਾਂ ਤੁਸੀਂ ਫੇਸ ਵਾਸ਼ ਦੀ ਜਗ੍ਹਾ ਮੁਲਤਾਨੀ ਮਿੱਟੀ, ਵੇਸਣ, ਮਸਰ ਦੀ ਦਾਲ ਜਿਹੜੀ ਹੈ ਉਹਨੂੰ ਪਾਊਡਰ ਬਣਾ ਕੇ ਉਹਦਾ ਰੱਖ ਲਵੋ, ਥੋੜੀ ਜਿਹੀ ਹੱਥ ਤੇ ਪਾਓ, ਗਿੱਲਾ ਕਰਕੇ ਇਸ ਤਰੀਕੇ ਨਾਲ ਫੇਸ ਤੇ ਲਗਾ ਲਿਆ, ਸਾਰੀ ਫੇਸ ਦੀ ਗੰਦਗੀ, ਡਸਟ ਜਿਹੜੀ ਸਾਰੀ ਨਿਕਲ ਕੇ ਬਾਹਰ ਆ ਜਾਏਗੀ, ਮੇਕਅਪ ਤੁਹਾਡਾ ਸਾਰਾ ਰਿਮੂਵ ਹੋ ਜਾਏਗਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈਗਾ, ਰਾਤ ਨੂੰ ਫੇਸ ਨੂੰ ਵਾਸ਼ ਕਰਕੇ ਤੇ ਆ ਦੇਖੋ ਲਗਾ ਲੈਣੀ ਆ। ਦੇਖੋ, ਬਹੁਤ ਪਿਆਰਾ ਮੋਇਸਚਰਾਈਜ਼ਰ ਬਣ ਕੇ ਰੈਡੀ ਹੋ ਜਾਂਦਾ। ਦੇਖੋ, ਬਹੁਤ ਹੀ ਪਿਆਰੀ ਕਰੀਮ ਬਣ ਕੇ ਰੈਡੀ ਹੋ ਜਾਂਦੀ। ਦਿਨੇ ਵੀ ਤੁਸੀਂ ਲਗਾ ਸਕਦੇ, ਇਹ ਨਹੀਂ ਹੈਗਾ ਰਾਤ ਨੂੰ ਲਗਾਣੀ ਹੈ। ਬੱਚੇ ਵੀ ਲਗਾ ਸਕਦੇ ਨੇ ਤੁਹਾਡੇ, ਤੁਸੀਂ ਵੀ ਲਗਾਓ ਤੇ ਚਿਹਰਾ ਤੁਹਾਡਾ ਬਿਲਕੁਲ ਹੀ ਇੰਨਾ ਸਾਫ਼ ਹੋ ਜਾਵੇਗਾ। ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਅਗਰ ਤੁਹਾਡੇ ਪਿੰਪਲਾਂ ਦੀ ਪ੍ਰੋਬਲਮ ਹੈ ਬੱਚਿਆਂ ਦੇ, ਉਹ ਪਿੰਪਲ ਠੀਕ ਹੋਣੇ ਸ਼ੁਰੂ ਹੋ ਜਾਣਗੇ। ਉਹਨਾਂ ਦੇ ਦਾਗ ਧੱਬੇ ਪੈ ਗਏ ਨੇ ਪਿੰਪਲਾਂ ਦੇ, ਉਹ ਠੀਕ ਹੋ ਜਾਣਗੇ। ਤੁਹਾਡੀ ਪਿਗਮੈਂਟੇਸ਼ਨ, ਛਾਈਆਂ, ਸਾਰਾ ਕੁਝ ਇਹਨੂੰ ਹੌਲੀ ਹੌਲੀ ਤੁਸੀਂ ਦੇਖੇ ਤੁਹਾਨੂੰ ਤਿੰਨਾਂ ਦਿਨਾਂ ਦੇ ਵਿੱਚ ਫਰਕ ਨਜ਼ਰ ਆਉਣ ਲੱਗ ਜਾਣਾ ਕਿ ਤੁਹਾਡਾ ਚਿਹਰਾ ਜਿਹੜਾ ਬਹੁਤ ਹੀ ਸੋਹਣਾ ਹੋ ਗਿਆ, ਬਹੁਤ ਹੀ ਬਿਊਟੀਫੁਲ ਹੋ ਗਿਆ। ਤੁਸੀਂ ਦੇਖ ਸਕਦੇ ਹੋ।
ਬਹੁਤ ਹੀ ਪਿਆਰੀ ਕਰੀਮ ਬਣ ਕੇ ਹੋ ਗਈ ਰੈਡੀ। ਇਹ ਤੁਸੀਂ ਨਾਈਟ ਨੂੰ ਇਹ ਵਾਲੀ ਕਰੀਮ ਬਣਾ ਕੇ ਇਸ ਤਰੀਕੇ ਨਾਲ ਤੇ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਨਾਈਟ ਨੂੰ ਵੀ ਲਗਾ ਲਓ, ਦਿਨੇ ਵੀ ਲਗਾ ਲਓ, ਕੋਈ ਚੱਕਰ ਨਹੀਂ, ਦਿਨੇ ਵੀ ਲਗਾ ਸਕਦੇ ਹੋ, ਕਿਉਂਕਿ ਇਹ ਕਰੀਮ ਹੈ, ਇਹ ਕਰੀਮ ਦੇ ਤੌਰ ਤੇ ਬਣ ਕੇ ਹੋ ਗਈ ਹੈ ਰੈਡੀ। ਹੱਥਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਆਪਣੇ ਹੱਥ, ਗਰਦਨ, ਚਿਹਰੇ ਤੇ ਇਸ ਤਰੀਕੇ ਨਾਲ ਲਗਾ ਲਓ। ਹਾਂ ਦੇਖੋ, ਬਸ ਦੋ ਕੁ ਮਿੰਟ ਦੀ ਮਸਾਜ ਇੱਦਾਂ ਕਰ ਲਓ, ਅੰਦਰ ਹੀ ਸਮਾ ਜਾਂਦੀ ਸਕਿਨ ਤੇ। ਬਹੁਤ ਹੀ ਪਿਆਰੀ ਜੀ ਕਰੀਮ ਬਣ ਕੇ ਹੋ ਗਈ ਹੈ ਰੈਡੀ। ਜਿੱਦਾਂ ਕਿ ਤੁਹਾਨੂੰ ਕਿਹਾ ਹੈ, ਮੇਕਅਪ ਤੁਹਾਡਾ ਉਤਰਿਆ ਹੋਣਾ ਚਾਹੀਦਾ ਹੈ। ਸਿਰਫ ਮੇਰੇ ਲਿਪਸਟਿਕ ਹੀ ਲੱਗੀ ਹੈ, ਵੈਸੇ ਮੈਂ ਕੋਈ ਵੀ ਹੋਰ ਕੋਈ ਚੀਜ਼ ਨਹੀਂ ਲਗਾਈ ਹੈਗੀ, ਇਸ ਕਰਕੇ ਮੈਂ ਤੁਹਾਨੂੰ ਲਗਾ ਕੇ ਦੱਸ ਦਿੱਤੀ ਹੈ ਫੇਸ ਤੇ ਹੀ। ਹਾਂ ਦੇਖੋ, ਸਕਿਨ 'ਚ ਨਾ ਇੱਕ ਨਵੀਂ ਜਾਨ ਆ ਜਾਂਦੀ ਹੈ, ਇੱਕ ਨਵਾਂ ਹੀ ਮਤਲਬ ਕਿ ਸਕਿਨ ਦਾ ਕਲਰ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਇਹ ਕਰੀਮ ਦਾ ਇਸਤੇਮਾਲ ਕਰਨ ਲੱਗ ਗਏ, ਠੀਕ ਹੈ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਮਝ ਗਏ ਹੋਵੋਗੇ। ਐਲੋਵੇਰਾ ਜੈਲ ਲੈਣੀ, ਜਿੰਨੀ ਤੁਸੀਂ ਬਣਾ ਸਕਦੇ ਹੋ ਤੁਹਾਡੀ ਮਰਜ਼ੀ ਹੈ। ਜਿੱਦਾਂ ਮੈਂ ਦੋ ਚਮਚ ਪਾਣੀ ਪਾਇਆ, ਇੱਕ ਚਮਚ ਐਲੋਵੇਰਾ ਜੈਲ ਪਾਈ, ਇੱਕ ਕੈਪਸੂਲ ਪਾਇਆ, ਅੱਧਾ ਚਮਚ ਮੈਂ ਇਹ ਵਾਲਾ ਤੇਲ ਪਾਇਆ, ਠੀਕ ਹੈ। ਅਗਰ ਤੁਹਾਡੇ ਕੋਲ ਇਹ ਵਾਲਾ ਤੇਲ ਨਹੀਂ ਹੈਗਾ ਤੇ ਯਾਨੀ ਕਿ ਓਲੀਵ ਆਇਲ ਨਹੀਂ ਹੈਗਾ, ਤੁਸੀਂ ਨਾਰੀਅਲ ਦਾ ਤੇਲ ਵੀ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ। ਨਾਰੀਅਲ ਦਾ ਤੇਲ ਵੀ ਬਹੁਤ ਵਧੀਆ ਹੁੰਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਕਰੀਮ ਬਣਾ ਕੇ ਆਪਣੇ ਫੇਸ ਤੇ ਇਸਤੇਮਾਲ ਕਰ ਸਕਦੇ ਹੋ। ਇੰਨਾ ਗਲੋ ਆਏਗਾ, ਇੰਨੀ ਮਤਲਬ ਕਿ ਚਮਕ ਆਏਗੀ ਚਿਹਰੇ ਤੇ, ਤੁਸੀਂ ਖੁਦ ਹੈਰਾਨ ਹੋਵੋਗੇ ਦੇਖ ਕੇ ਕਿ ਵਾਕਈ ਬਹੁਤ ਵਧੀਆ ਕਰੀਮ ਆ। ਦੇਖੋ ਕਿੰਨੀ ਵਧੀਆ ਬਣ ਕੇ ਹੋ ਗਈ ਹੈ ਰੈਡੀ। ਇਹ ਮੈਂ ਹੁਣ ਰਾਤ ਨੂੰ ਜਿਹੜੀ ਕਰੀਮ ਹੈ ਲਗਾਨੀ ਹੁੰਦੀ ਹੈ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ। ਹਰ ਮੌਸਮ ਜਿਹੜਾ, ਕਿਉਂਕਿ ਨਾ ਇੱਕ ਚੀਜ਼ ਨਹੀਂ ਬਣੀ ਸਾਰੇ ਮੌਸਮ ਵਾਸਤੇ, ਚਾਰ ਮੌਸਮ ਹੁੰਦੇ ਨੇ, ਪੱਤਝੜ ਹੋ ਗਿਆ, ਗਰਮੀ, ਸਰਦੀ, ਬਰਸਾਤ, ਹੈ ਨਾ। ਚਾਰਾਂ ਮੌਸਮਾਂ ਵਾਸਤੇ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਫੇਸ ਤੇ ਲਗਾ ਸਕਦੇ ਹਾਂ, ਕਿਉਂਕਿ ਮੌਸਮ ਦੇ ਨਾਲ ਸਾਡੀ ਸਕਿਨ ਵੀ ਚੇਂਜ ਹੁੰਦੀ ਹੈ ਤੇ ਇੱਕੋ ਚੀਜ਼ ਨਹੀਂ ਲਗਾਈ ਦੀ ਹੁੰਦੀ ਮਤਲਬ ਕਿ ਪੂਰਾ ਸਾਲ। ਮੌਸਮਾਂ ਦੇ ਹਿਸਾਬ ਨਾਲ ਚੀਜ਼ ਲਗਾਓ, ਫਿਰ ਤੁਹਾਡੀ ਸਕਿਨ ਜਿਹੜੀ ਹੈਲਦੀ ਵੀ ਰਹੇਗੀ, ਗੋਰੀ ਚਿੱਟੀ ਰਹੇਗੀ, ਸਾਫ਼ ਸੁਥਰੀ ਰਹੇਗੀ ਔਰ ਸਕਿਨ ਤੇ ਕੋਈ ਰਿੰਕਲ ਨਹੀਂ ਆਵੇਗਾ, ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਏਗੀ, ਨਾ ਕੋਈ ਝੁਰੜੀ ਪਏਗੀ ਤੇ ਬਹੁਤ ਵਧੀਆ ਸਕਿਨ ਹੋ ਜਾਂਦੀ ਹੈ। ਦੇਖੋ ਲਗਾ ਲਈ, ਬਿਲਕੁਲ ਪਤਾ ਵੀ ਨਹੀਂ ਹੈਗਾ, ਬਹੁਤ ਵਧੀਆ ਕਰੀਮ ਹੈ, ਤੁਹਾਨੂੰ ਦੱਸੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਵੀਡੀਓ ਲਾਈਕ ਕਰਿਆ ਕਰੋ। ਮੇਰੀਆਂ ਭੈਣਾਂ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੀਆਂ ਨੇ, ਬਹੁਤ ਹੀ ਪਿਆਰ ਕਰਦੀਆਂ ਨੇ, ਬਹੁਤ ਵਧੀਆ ਲੱਗਦਾ ਹੈ ਉਹਨਾਂ ਦੇ ਨਾਲ ਵੀਡੀਓ ਸ਼ੇਅਰ ਕਰਕੇ। ਤੇ ਫਿਰ ਮੈਂ ਜਦੋਂ ਉਹਨਾਂ ਦੇ ਕਮੈਂਟ ਪੜ੍ਹਦੀ ਹਾਂ, ਮੈਨੂੰ ਮੇਰਾ ਦਿਲ ਬਾਗੋ ਬਾਗ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੇ ਨਾਲ ਜੁੜੇ ਰਹੋ, ਸੋਹਣੇ ਸੋਹਣੇ ਕਮੈਂਟ, ਸੋਹਣੇ ਸੋਹਣੇ ਨਾਮ ਆਪਣੇ ਜ਼ਰੂਰ ਲਿਖਦੇ ਰਿਹਾ ਕਰੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye.